ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ Tiwana Family ਵਲੌਗ ਦੇ ਵਿੱਚ। ਲੈ ਕੇ ਆਏ ਹਾਂ ਜੀ ਅੱਜ ਇੱਕ ਨਵਾਂ ਬਲੌਗ ਜੀ। ਇੱਥੇ ਮਾਰਨਿੰਗ ਦਾ ਟਾਈਮ ਆ। ਮੈਂ ਦੇਣ ਲੱਗੀ ਸੀ ਪਲਾਂਟਸ ਨੂੰ ਪਾਣੀ, ਫਿਰ ਮੇਰੇ ਯਾਦ ਆ ਗਿਆ, ਮੈਂ ਕਿਹਾ ਲੈ ਚਲੋ, ਮੈਂ ਕਿਹਾ ਇਹਦੀ ਵੀਡੀਓ ਬਣਾਉਂਦੇ ਹਾਂ। ਪਤਾ ਕੀ ਹੈ ਜੀ, ਇਹ ਨਾ ਜਿਵੇਂ ਗਰਮੀਆਂ ਨੇ, ਗਰਮੀਆਂ ਦੇ ਵਿੱਚ ਤਾਂ ਇਹਦੀ ਗਰੋਥ ਬਹੁਤ ਗਰੋ ਕਰਦਾ ਇਹ, ਕਿਉਂਕਿ ਇਹ ਨਾ ਐਵੇਂ ਦਾ ਇਹ ਵੀ ਮਤਲਬ ਪਾਣੀ ਬਹੁਤ ਘੱਟ ਲੈਂਦਾ ਇਹ ਬੂਟਾ। ਜਿਵੇਂ ਸਰਦੀਆਂ ਦੇ ਵਿੱਚ ਆਪਾਂ ਇੱਕ ਦਿਨ ਪਾਣੀ ਪਾ ਦਿੰਦੇ ਹਾਂ, ਕਾਫੀ ਦਿਨ ਨਹੀਂ ਸੁੱਕਦਾ ਹੈਗਾ ਨਾ, ਉਦੋਂ ਇਹ ਖਤਮ ਹੋ ਜਾਂਦਾ। ਹੁਣ ਤਾਂ ਇਹ ਬਿਲਕੁਲ ਸੁੱਕਾ ਹੈ, ਜਿਵੇਂ ਚਾਹੇ ਡੇਲੀ ਪਾਣੀ ਦੇ ਦਿਓ, ਕਿਉਂਕਿ ਪਾਣੀ ਸੁੱਕ ਜਾਂਦਾ ਉਹਦੇ ਕਰਕੇ ਫਿਰ ਇਹ ਹੋ ਜਾਂਦਾ ਵੀ ਬਹੁਤ ਸੋਹਣੀਆਂ ਵਿੱਚੋਂ ਜੜ੍ਹਾਂ ਦੇ ਪੁੰਗਰਦਾ ਏ। ਬਾਕੀ ਅੱਜ ਮੈਂ ਇੱਕ ਦੋ ਕੁ ਹੋਰ ਵੀ ਦੇਖੀਆਂ ਸੀ ਫੋਨ ਦੇ ਵਿੱਚ, ਉੱਦਾਂ ਜਣੀ ਲਗਾ ਕੇ ਦੇਖਾਂਗੇ ਵੀ ਇਹਦੇ ਤਾਂ ਇੱਦਾਂ ਹੀ ਡੱਕੇ ਜਿਹੇ ਲੱਗ ਜਾਂਦੇ ਨੇ, ਪਰ ਸੋਹਣਾ ਬਹੁਤ ਲੱਗਦਾ। ਐਵੇਂ ਆ ਜਿਵੇਂ ਕਮਲ ਦਾ ਫੁੱਲ ਹੁੰਦਾ ਨਾ, ਉੱਦਾਂ ਦੀ ਸ਼ੇਪ ਦੀ ਆ, ਪਰ ਨਾਂ ਤਾਂ ਨਹੀਂ ਖੈਰ ਮੈਨੂੰ ਯਾਦ ਹੈਗਾ ਜੀ ਇਹਨੂੰ ਕੀ ਕਹਿੰਦੇ ਨੇ। ਕਿ ਆਪਣੇ ਇੱਕ ਦੋ ਕੁ ਬੂਟੇ ਹੋਰ ਹੈਗੇ ਸੀ ਜਿਹੜੇ ਗਮਲਿਆਂ ਦੇ ਵਿੱਚ ਨਾ, ਉਹ ਸੁੱਕ ਗਏ। ਹੁਣ ਉਹਨਾਂ ਦੇ ਵਿੱਚ ਇਹ ਲਾ ਕੇ ਦੇਖਾਂਗੇ ਇਹ ਵੀ ਚਲੋ ਇੱਕ ਅੱਧੇ 'ਚ, ਕਿਉਂਕਿ ਇਹ ਹੈਗਾ ਸਦਾ ਬਹਾਰ, ਉੱਦਾਂ ਵੀ ਸੋਹਣਾ ਲੱਗਦਾ ਏ। ਉਸ ਤੋਂ ਬਾਅਦ ਕਿਤੇ ਘਰ ਦੇ ਜਿਹੜੇ ਕੰਮ ਕਰਨ ਵਾਲੇ ਸੀ ਰੂਟੀਨ ਵਰਕ, ਉਹ ਫਿਰ ਉਹ ਇੱਥੇ ਹੋ ਗਿਆ ਸੀ ਦੋ ਕੁ ਵਜੇ ਦਾ ਟਾਈਮ, ਹਾਂਜੀ ਦੋ ਢਾਈ ਕੁ ਵਜੇ ਦੇ ਵਿਚਾਲੇ। ਮੈਂ ਲੱਗੀ ਸੀ ਚਾਹ ਬਣਾਉਣ। ਮੈਂ ਕਿਹਾ ਵੀ ਨਾਲ ਚਾਹ ਬਣਾਉਂਦੇ ਹਾਂ, ਨਾਲ ਫਿਰ ਰੋਟੀ ਖਾਂਦੇ ਹਾਂ, ਕਿਉਂਕਿ ਅੱਜ ਥੋੜ੍ਹੀ ਭੁੱਖ ਲੱਗੀ ਹੋਈ ਸੀ। ਅਦਰਵਾਈਜ਼ ਇਹ ਹੋ ਜਾਂਦਾ ਵੀ ਭੁੱਖ ਆ ਤਾਂ ਹੀ ਖਾਂਦੇ ਹਾਂ, ਵੀ ਰੈਗੂਲਰ 'ਚ ਨਹੀਂ ਖਾਂਦੇ ਹੈਗੇ ਅਸੀਂ। ਪਰ ਦੁਪਹਿਰ ਟਾਈਮ ਨਾ ਜੀ ਆਪਣੇ ਮਤਲਬ ਕਿਚਨ ਦੀ ਨਾ ਬਲੌਗ ਘੱਟ ਉਹ ਵਧੀਆ ਆਉਂਦਾ, ਕਿਉਂਕਿ ਦੋਨੋਂ ਜਿਹੜੀ ਵਿੰਡੋ ਨੇ ਨਾ, ਉਹਨਾਂ ਦੇ ਵਿੱਚ ਇੰਨੀ ਜ਼ਿਆਦਾ ਤੇਜ਼ ਰੌਸ਼ਨੀ ਆਉਂਦੀ ਆ ਨਾ, ਉਹ ਕਿਸੇ ਮਤਲਬ ਸਾਈਡ ਜਾਂ ਕੁਛ ਉਹ ਸੈਟਿੰਗ ਜਿਹੀ ਨੀਚੇ ਨਹੀਂ ਆਉਂਦੀ ਹੈਗੀ, ਹਨੇਰਾ ਜਿਹਾ। ਉੱਦਾਂ ਸਾਨੂੰ ਤਾਂ ਮਤਲਬ ਕਿਚਨ ਦੇ ਵਿੱਚ ਤਾਂ ਚਾਨਣ ਹੁੰਦਾ ਏ, ਵੀ ਜਿਵੇਂ ਬਲੌਗ ਬਣਾਉਂਦੇ ਆ ਨਾ, ਉਹਦੇ ਵਿੱਚ ਹਨੇਰਾ ਹਨੇਰਾ ਲੱਗੀ ਜਾਂਦਾ ਵੀ ਨਾ ਸਾਫ਼ ਦਿਖਦਾ ਏ ਵੀ ਚਿਹਰਾ ਵਗੈਰਾ, ਵੀ ਸਫਾਈ ਨਹੀਂ ਆਉਂਦੀ ਹੈਗੀ ਉੱਦਾਂ ਵੀ, ਤਾਂ ਕਰਕੇ ਹੋ ਜਾਂਦਾ। ਜਿਵੇਂ ਸਵੇਰ ਦਾ ਜਾਂ ਸ਼ਾਮ ਦਾ ਉਹ ਉਹ ਸਹੀ ਆ ਜਾਂਦਾ ਏ, ਜ਼ਿਆਦਾ ਦੁਪਹਿਰ ਦਾ ਥੋੜ੍ਹਾ ਘੱਟ ਵਧੀਆ ਹੁੰਦਾ ਏ ਬਲੌਗ। ਬਸ ਜੀ ਇੱਥੇ ਚਾਹ ਪੀਣ ਲੱਗੇ ਸੀ। ਫਤਿਹ ਅਤੇ ਉਹਦੇ ਪਾਪਾ ਇੱਧਰ ਸਾਈਡ 'ਤੇ ਮੰਜਾ ਡਾਹਿਆ ਸੀ, ਉਹ ਉਹਦੇ 'ਤੇ ਬੈਠੇ ਦੇਖਦੇ ਸੀ ਆਪਦਾ ਕੁਛ ਫੋਨ 'ਚ ਦੇਖ ਰਹੇ ਸੀਗੇ। ਮੈਂ ਚਾਹ ਪੀਣ ਲੱਗੀ ਹੋਈ ਸੀ, ਨਾਲ ਲੱਗੀ ਸੀ ਰੋਟੀ ਖਾਣ, ਉਹ ਵੀ ਸ਼ੱਕਰ ਘਿਓ ਨਾਲ ਰਲਾ ਕੇ, ਸ਼ੱਕਰ ਘਿਓ ਰਲਾਇਆ ਸੀ, ਉਹਦੇ ਨਾਲ ਲੱਗੀ ਸੀ ਖਾਣ। ਬਸ ਉਸ ਤੋਂ ਬਾਅਦ ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ ਵੀ ਮਿਕਸੀ ਦੀ ਥੋੜ੍ਹੀ ਪ੍ਰੋਬਲਮ ਜਿਹੀ ਸੀ, ਉਹਦੇ ਕਰਕੇ ਕਈ ਕੰਮ ਰੁਕੇ ਪਏ ਸੀ। ਬਸ ਇੱਥੇ ਧਨੀਆ ਕੁੱਟ ਕੇ ਪਹਿਲਾਂ ਕੱਢਿਆ ਸੀ, ਉਸ ਤੋਂ ਬਾਅਦ ਫਿਰ ਕੁੱਟੀਆਂ ਸੀ ਲਾਲ ਮਿਰਚ।
ਲਾਲ ਮਿਰਚ ਕੁੱਟ ਕੇ ਇਹ ਪਾਉਣੇ ਲੱਗੀ ਸੀ ਡੱਬੀ 'ਚ। ਮੰਮੀ ਕਿਚਨ ਦੇ ਵਿੱਚ ਕੁਛ ਕਰਨ ਆਏ ਸੀਗੇ, ਉਹਨਾਂ ਨੂੰ ਤਾਂ ਇੰਨੀਆਂ ਜ਼ਿਆਦਾ ਮਿਰਚਾਂ ਚੜ੍ਹੀਆਂ। ਚਲੋ ਇਹ ਹੁੰਦਾ ਨਾ ਵੀ ਕਿਸੇ ਨੂੰ ਘੱਟ ਚੜ੍ਹਦੀਆਂ ਨੇ, ਕਿਸੇ ਨੂੰ ਵੱਧ। ਮੈਨੂੰ ਉੱਦਾਂ ਥੋੜ੍ਹੇ ਘੱਟ ਚੜ੍ਹਦੀਆਂ ਨੇ, ਪਰ ਮੈਨੂੰ ਵੀ ਇੱਥੇ ਨਾ ਇੱਕੋ ਲਖਤ ਬਹੁਤ ਜ਼ਿਆਦਾ ਚੜ੍ਹ ਗਈਆਂ ਸੀ। ਕਹਿੰਦੇ ਹੁੰਦੇ ਨੇ ਜ਼ਹਿਰ ਨੂੰ ਜ਼ਹਿਰ ਮਾਰਦੀ, ਪਤਾ ਨਹੀਂ ਮੇਰੇ ਆਪ ਹੀ ਥੋੜ੍ਹੀ ਜਿਹੀ ਜ਼ਿਆਦਾ ਮਿਰਚਾਂ ਵਾਲੀ ਕੈਟਾਗਰੀ 'ਚ ਆਉਂਦੇ ਆ ਹੈ ਨਾ, ਵੀ ਤਾਂ ਕਰਕੇ। ਉਹ ਕਰਕੇ ਹਟੀ ਸੀ। ਜਦ ਨੂੰ ਫਿਰ ਮੈਂ ਲੱਗੀ ਸੀ ਫਤਿਹ ਨੂੰ ਸ਼ੇਕ ਬਣਾਉਣ। ਫਤਿਹ ਕਹਿੰਦਾ ਮੈਂ ਮੰਮਾ ਪੀਣੇ ਨਹੀਂ, ਕਹਿੰਦਾ ਮੈਨੂੰ ਕੌਫੀ ਬਣਾ ਦਿਓ। ਮੈਂ ਕਿਹਾ ਵੀ ਕੌਫੀ ਚੱਲ, ਕਹਿੰਦਾ ਤੁਸੀਂ ਇੱਦਾਂ ਕਰੋ, ਮੈਨੂੰ ਕੋਲਡ ਕੌਫੀ ਬਣਾ ਕੇ ਦੇ ਦਿਓ। ਮੈਂ ਕਿਹਾ ਚਲ ਠੀਕ ਆ। ਬਸ ਮੈਂ ਇੱਥੇ ਉਹਦੀ ਕੌਫੀ ਬਣਾ ਕੇ ਹਟੀ ਸੀ। ਕਹਿੰਦਾ ਵੀ ਮੈਂ ਕਿਹਾ ਚੱਲ ਟੇਸਟ ਕਰਕੇ ਦੇਖ ਵੀ ਕਿੱਦਾਂ ਦੀ ਬਣੀ ਆ। ਉੱਦਾਂ ਇਹ ਠੰਡਾ ਦੁੱਧ ਨਾ ਜੇ ਇਹਨੂੰ ਕਹੋ ਵੀ ਤਾਂ ਵੀ ਨਹੀਂ ਇਹਨੇ ਪੀਣਾ ਹੈਗਾ, ਬਸ ਇਹਦੀ ਇਹ ਆਦਤ ਆ। ਇਹਨੇ ਫਿਰ ਇਹਨੂੰ ਚਲੋ ਉਹ ਟੇਸਟੀ ਲੱਗਿਆ। ਮੈਂ ਕਿਹਾ ਚੱਲ ਸ਼ੁਕਰ ਆ ਵੀ ਕੋਲਡ ਕੌਫੀ ਸਹੀ, ਪਰ ਪੀਤਾ ਤਾਂ ਹੈਗਾ ਕੁਛ। ਮੈਂ ਅਤੇ ਮੰਮੀ ਲੱਗੇ ਸੀ ਮਸਾਲਾ ਤਿਆਰ ਕਰਨ, ਲਸਣ, ਪਿਆਜ਼, ਅਦਰਕ ਵਗੈਰਾ। ਅੱਜ ਬਣਾਉਣੀ ਸੀ ਕੜ੍ਹੀ, ਕਿਉਂਕਿ ਚੇਤ ਦੇ ਵਿੱਚ ਜਿਵੇਂ ਕਹਿ ਦਿੰਦੇ ਨੇ ਵੀ ਬਣਾਈ ਦੀ ਨਹੀਂ ਹੈਗੀ। ਚਲੋ ਹੈ ਨਾ, ਇਹ ਕਥਨ ਦੇ ਵਿੱਚ ਕਿੰਨਾ ਸੱਚ ਆ ਜਾਂ ਝੂਠ ਆ, ਇਹ ਤਾਂ ਆਪਾਂ ਕੋਈ ਬਹਿਸ ਵਸਈਆ ਕਰਦੇ ਨਹੀਂ ਹੈਗੇ। ਪਰ ਇਹ ਆ ਜੀ, ਆਪਾਂ ਤਾਂ ਚੇਤ ਅਰ ਸਾਉਣ ਦੇ ਵਿੱਚ ਦੋ ਮਹੀਨੇ ਇਹ ਹੁੰਦੇ ਨੇ ਵੀ ਬਣਾਉਂਦੇ ਨਹੀਂ ਹੈਗੇ। ਚਲੋ ਜਦੋਂ ਸ਼ੁਰੂ ਤੋਂ ਨਹੀਂ ਬਣਾਉਂਦੇ ਹੈ ਨਾ, ਕਿਹੜਾ ਸਾ ਇਹ ਹੋ ਜਾਂਦਾ ਵੀ ਇਹੀ ਮਹੀਨਿਆਂ ਦੇ ਵਿੱਚ ਕੁਛ ਜ਼ਿਆਦਾ ਖਾਣੀ ਹੁੰਦੀ ਆਪਾਂ ਹੈ ਨਾ, ਇਹ ਚੀਜ਼ ਵੀ ਜਿਹਦੀ ਨਾਲੇ ਚਲੋ ਜਿਹੜੀ ਵਹਿਮ ਕਰਦੇ ਆ ਤਾਂ ਕਰਦੇ ਆ, ਜਿਹੜਾ ਨਹੀਂ ਕਰਦੇ ਤਾਂ ਨਹੀਂ ਕਰਦੇ ਹੈ ਨਾ। ਹੁਣ ਜਦ ਸਿਆਣੇ ਕਹਿ ਦਿੰਦੇ ਨੇ ਵੀ ਨਹੀਂ ਇਹ ਦੋ ਮਹੀਨਿਆਂ 'ਚ ਬਣਾਉਣੀ, ਚਲੋ ਠੀਕ ਹੈ ਜੀ। ਅੱਜ ਸਲਾਹ ਬਣੀ ਸੀ, ਕਹਿੰਦੇ ਚ ਕੜ੍ਹੀ ਬਣਾਉਂਦੇ ਹਾਂ।
ਬਸ ਹੁਣ ਅੱਜ।
ਬਸ ਇੱਥੇ ਕੜ੍ਹੀ ਦੇ ਮਸਾਲੇ ਤਿਆਰੀ ਕਰਦੇ ਸੀ। ਜਦ ਨੂੰ ਫਿਰ ਲੱਗ ਗਏ ਸੀ, ਉਸ ਤੋਂ ਬਾਅਦ ਮੰਮੀ ਨੇ ਤੜਕਾ ਲਗਾਇਆ ਸੀ। ਫਿਰ ਅਸੀਂ ਲੱਗ ਗਏ ਸੀ ਧਾਰ ਚੋਣ। ਜਦ ਨੂੰ ਵੱਛੀ ਦੇ ਦਗਾਉਣੇ ਸੀ ਸਿੰਗ, ਜਦ ਨੂੰ ਵੀਰ ਜੀ ਆ ਗਏ ਸੀਗੇ, ਇਹ ਡਾਕਟਰ ਸਾਹਿਬ ਆ ਗਏ ਸੀ। ਪਰ ਇਹ ਹੋ ਜਾਂਦਾ ਜੀ ਹੈ ਨਾ, ਕਹਿੰਦੇ ਹੁੰਦੇ ਨੇ ਵੀ ਜਿੰਨੀਆਂ ਦੇਖਣ ਨੂੰ ਸੋਹਣੀਆਂ ਨੇ, ਪਰ ਇਹ ਚੀਜ਼ ਬਹੁਤ ਔਖੀ ਆ ਹੈ ਨਾ, ਛੋਟੀ ਛੋਟੀਆਂ ਜੀਆਂ ਦੇ ਵੀ ਉਹ ਕਰਨਾ। ਇੰਨਾ ਧੂੰਆਂ ਧਾਰ ਜਿਹਾ ਐਵੇਂ ਹੋਇਆ ਪਿਆ, ਵਾਲ ਜੇ ਸੜਦਿਆਂ ਦੀ ਹੋਰ ਲੋੜ ਦੀ ਸਮੈਲ ਆਵੇ। ਪਰ ਚਲੋ ਉਦੋਂ ਤਾਂ ਸੁੰਨ ਕਰਕੇ ਨਾ ਇਹਨੂੰ ਪਤਾ ਨਹੀਂ ਲੱਗ ਲੱਗਿਆ ਹੈਗਾ, ਪਰ ਬਾਅਦ ਵਿੱਚ ਤਾਂ ਇਹ ਹੋ ਜਾਂਦਾ ਹੈ ਨਾ ਵੀ ਜਿੰਨੇ ਦਿਨ ਜ਼ਖਮ ਨਹੀਂ ਠੀਕ ਹੁੰਦਾ ਹੈਗਾ, ਉਨੇ ਦਿਨ ਤਾਂ ਬਹੁਤ ਤਕਲੀਫ ਹੁੰਦੀ ਆ। ਕੁਛ ਹੁਣ ਮੌਸਮ ਵੀ ਇੱਦਾਂ ਦਾ ਹੈ ਨਾ ਵੀ ਮੱਖੀਆਂ ਕਰਕੇ ਵੀ ਫਿਰ ਉਦੋਂ ਵੱਧ ਕਾਣਤ ਹੁੰਦੀ ਆ। ਪਰ ਇੱਥੇ ਦੇਖ ਕੇ ਬਹੁਤ ਆਪਦੇ ਮਨ ਨੂੰ ਤਰਸ ਜਿਹਾ ਆਉਂਦਾ ਸੀ ਇਹਦੇ 'ਤੇ, ਵਿਚਾਰੀ 'ਤੇ ਹੈ ਨਾ, ਛੋਟੀ ਜਿਹੀ 'ਤੇ। ਫਿਰ ਫਰਮਾਇਸ਼ ਹੋ ਗਈ ਸਾਡੇ ਹੈੱਡ ਮਾਸਟਰ ਜੀ ਦੀ, ਕਹਿੰਦੇ ਮੰਮਾ ਕਹਿੰਦਾ ਮੈਨੂੰ ਤਾਂ ਕੜ੍ਹੀ ਦੇ ਨਾਲ ਰਾਈਸ ਚਾਹੀਦੇ ਨੇ। ਉੱਦਾਂ ਅਸੀਂ ਰੋਟੀ ਬਣਾ ਲਈ ਸੀ ਇੱਥੇ, ਕਿਉਂਕਿ ਥੋੜ੍ਹੀ ਸ਼ਾਮ ਹੋ ਗਈ ਸੀ, ਜਿਵੇਂ ਵੀਰ ਜੀ ਆਏ ਸੀਗੇ ਉਹਦੇ ਸਿੰਗ ਕੱਢਣ, ਅਤੇ ਤਾਂ ਕੁਛ ਟਾਈਮ ਜਿਹਾ ਲੱਗ ਗਿਆ ਸੀ, ਕਿਉਂਕਿ ਉਹ ਅੱਗ ਦੇ ਵਿੱਚ ਰੱਖਣੀ ਪੈਂਦੇ ਨੇ ਨਾ। ਆਪਣੇ ਕੰਮ ਹੋਏ ਹੋਏ ਸੀ, ਰੋਟੀ ਵਗੈਰਾ ਬਣਾ ਲਈ ਸੀ, ਦੁੱਧ ਗਰਮ ਕਰ ਲਿਆ ਸੀ। ਫਿਰ ਕਹਿੰਦਾ ਮੰਮਾ ਮੈਨੂੰ ਚਾਹ ਵੀ ਰਾਈਸ ਦੇ ਦਿਓ ਕੜ੍ਹੀ ਦੇ ਨਾਲ, ਤਾਂ ਉਹੀ ਵਧੀਆ ਲੱਗਦਾ। ਮੈਂ ਕਿਹਾ ਚਲ ਠੀਕ ਆ ਹੈ ਨਾ। ਬਸ ਇੱਥੇ ਲੱਗੀ ਸੀ ਮੈਂ ਰਾਈਸ ਬਣਾਉਣ। ਕਹਿੰਦੇ ਹੁੰਦੇ ਨੇ ਵੀ ਔਲਾਦ ਤਾਂ ਚਾਹੇ ਮਾਂ ਬਾਪ ਨੂੰ ਪੁੱਛੇ ਨਾ ਪੁੱਛੇ, ਪਰ ਮਾਂ ਦਾ ਦਿਲ ਫਿਰ ਵੀ ਪਿਘਲ ਜਾਂਦਾ। ਮੈਂ ਕਿਹਾ ਚੱਲ ਹੈ ਨਾ ਵੀ ਉਹਨੂੰ ਉਹਦਾ ਜੀਅ ਕਰਦਾ ਹੈ, ਚਲੋ ਇਹ ਬਣਾ ਦਿੰਦੀ ਹਾਂ ਨਾ। ਰੋਟੀ ਬਣਾਈ ਹੋਈ, ਸਭ ਕੁਛ ਕੀਤਾ ਹੋਇਆ, ਬਸ ਤਾਂ ਕਰਕੇ ਲੱਗੀ ਸੀ ਬਣਾਉਣ। ਮੈਂ ਕਿਹਾ ਵੀ ਚਲੋ ਉਹਦੇ ਜੋਗੇ ਥੋੜ੍ਹੇ ਬਣਾ ਦਿੰਦੇ ਹਾਂ। ਬਣਾਏ ਸੀ ਮੈਂ ਬਿਨਾਂ ਤੜਕੇ ਤੋਂ, ਉੱਦਾਂ ਹੀ ਮੈਂ ਜਿਵੇਂ ਚੌਲ ਪਾ ਲਏ ਸੀ, ਵਿੱਚ ਥੋੜ੍ਹਾ ਜੀਰਾ ਪਾ ਕੇ, ਘਿਓ ਪਾ ਕੇ, ਨਮਕ ਪਾ ਕੇ। ਤੁਸੀਂ ਬਣਾ ਕੇ ਦੇਖਿਓ, ਬਹੁਤ ਵਧੀਆ ਬਣਦੇ ਨੇ। ਇੱਦਾਂ ਦੀ ਨਹੀਂ ਕੋਈ ਗੱਲ ਵੀ ਤੜਕੇ ਨਾਲੋਂ ਵੀ ਜ਼ਿਆਦਾ ਟੇਸਟੀ ਲੱਗਦਾ, ਕੋਈ ਫਰਕ ਨਹੀਂ ਹੁੰਦਾ ਹੈਗਾ ਵੀ ਦੇਖ ਕੇ ਕੋਈ ਨਹੀਂ ਲੱਗਦਾ ਹੈਗਾ ਵੀ ਤੜਕੇ ਆ ਲਗਾ ਕੇ ਬਣਾਏ ਨੇ ਜਾਂ ਵਿਦਆਊਟ ਬਣਾਏ ਨੇ। ਅਤੇ ਫਿਰ ਅੱਜ ਸਜੀ ਸੀ, ਕਹਿੰਦੇ ਹੁੰਦੇ ਨੇ ਮਹਿਫਲ ਵਿਹੜੇ ਦੇ ਵਿੱਚ। ਸਾਰੇ ਉੱਥੇ ਬੈਠੇ ਸੀ, ਜਿਵੇਂ ਚੁੱਲ੍ਹੇ 'ਤੇ ਬਣਾਇਆ ਸੀ ਨਾ ਉੱਥੇ, ਉਹਦੇ ਕਰਕੇ ਹੀ ਬਸ ਬਾਹਰ ਬਹਿ ਗਏ ਸੀ। ਸਗੋਂ ਜਿਹੜੇ ਥੋੜ੍ਹੇ ਬਹੁਤੇ ਵੀ ਬਸ ਸੁੱਕੇ ਹੋਏ ਸੀਗੇ, ਉਹ ਵੀ ਉਤਾਰਨ ਵਾਲੇ ਸੀਗੇ ਹਜੇ, ਤਾਰਾਂ ਤੋਂ ਉਵੇਂ ਹੀ ਲਟਕਦੇ ਸੀ। ਅਤੇ ਮੈਂ ਕਿਹਾ ਵੀ ਚੱਲ ਫਿਰ ਉਹ ਵੀ ਲੈ ਕੇ ਜਾਂਦੇ ਹਾਂ ਅੰਦਰ ਨੂੰ। ਸਾਰਿਆਂ ਨੇ ਰੋਟੀ ਖਾ ਲਈ ਸੀ, ਮੈਂ ਹੀ ਰਹਿੰਦੀ ਸੀ ਇਕੱਲੀ। ਕੁਛ ਬਾਹਰ ਥੋੜ੍ਹਾ ਮੌਸਮ ਵੀ ਠੀਕ ਸੀ, ਪਰ ਮੱਛਰ ਤਾਂ ਹੁਣ ਬਹੁਤ ਹੋ ਗਿਆ ਜੀ, ਉਹਦੇ ਕਰਕੇ ਬਾਹਰ ਥੋੜ੍ਹਾ ਜਿਹਾ ਘੱਟ ਬੈਠ ਹੁੰਦਾ। ਇਕੱਠੇ ਬੈਠਣਾ ਜੀ ਚਲੋ ਹੈ ਨਾ ਵਧੀਆ ਲੱਗਦਾ ਏ ਵੀ ਸਾਰੇ ਰਲ ਮਿਲ ਕੇ। ਬਸ ਇੱਥੇ ਕੋਈ ਕਰਦੇ ਸੀ ਗੱਲਬਾਤ ਜੀ, ਕਿਸੇ ਚੀਜ਼ ਦੀ ਕੋਈ ਗੱਲ ਗੁੱਲ ਜੀ ਕਰਦੇ ਸੀਗੇ। ਆਪਦੇ ਆਪ ਨੂੰ ਅੱਜ ਤਾਂ ਨਾ ਵੱਡੇ ਵੱਡੇ ਲੀਡਰਾਂ ਵਾਲੀ feeling ਜਿਹੀ ਆਉਂਦੀ ਸੀ, ਐਂ ਲੱਗਦਾ ਸੀ ਮੈਂ ਕੋਈ ਗੱਲ ਕਰਦੀ, ਸਾਰੇ ਬਹੁਤ ਧਿਆਨ ਨਾਲ ਗੱਲ ਸੁਣਦੇ ਸੀ। ਮੈਂ ਵੀਡੀਓ ਦੇ ਵਿੱਚ ਅਸਲ 'ਚ ਧਿਆਨ ਦਿੱਤਾ ਏ। ਇੱਥੇ ਕਰਦੇ ਹਾਂ ਜੀ ਬਲੌਗ the and.